ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਪ੍ਰੋਫੈਸਰ Prem Singh Chandumajra ਦੀ, ਜਿਹੜੀ BJP ਦੇ ਵੱਡੇ ਲੀਡਰ ਜੋ ਪਹਿਲਾਂ ਅਕਾਲੀ ਦਲ ਵਿੱਚ ਸਨ, ਮਨਜਿੰਦਰ ਸਿੰਘ ਸਿਰਸਾ ਨਾਲ ਜੋ ਉਹਨਾਂ ਨੇ ਮੁਲਾਕਾਤ ਕੀਤੀ ਹੈ, ਉਹਨੂੰ ਸਿਆਸੀ ਪੱਧਰ ਤੇ ਕਿਸ ਤਰੀਕੇ ਨਾਲ ਦੇਖਿਆ ਜਾ ਰਿਹਾ ਹੈ। ਪੰਜਾਬ ਵਿੱਚ ਜਿਹੜੀ BJP ਹੈ, ਆਪਣੀ ਸਾਖ ਨੂੰ ਸਥਾਪਿਤ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਪੰਜਾਬ ਦੇ ਪੁਰਾਣੇ ਅਤੇ ਰਵਾਇਤੀ ਪਾਰਟੀਆਂ ਦੇ ਲੀਡਰਾਂ ਨਾਲ ਜਿਹੜਾ ਹੈ ਉਹ ਸੰਪਰਕ BJP ਵੱਲੋਂ ਵਾਰ-ਵਾਰ ਸਥਾਪਿਤ ਕੀਤੇ ਜਾ ਰਹੇ ਹਨ, ਤਾਂ ਜੋ ਉਹਨਾਂ ਦੇ ਰਾਹੀਂ ਪੰਜਾਬ ਦੀ ਜਿਹੜੀ ਰਾਜਨੀਤੀ ਹੈ, ਖਾਸ ਕਰਕੇ ਪਿੰਡ ਲੈਵਲ ਤੇ ਜੋ ਜਿੱਥੇ BJP ਦੀ ਵੋਟ ਪ੍ਰਤੀਸ਼ਤ ਬਹੁਤ ਘੱਟ ਹੈ, ਉਹਦਾ ਇੱਕ ਕਾਰਨ ਵੀ ਹੈ ਕਿਉਂਕਿ ਪਿੰਡਾਂ ਦੇ ਵਿੱਚ ਜ਼ਿਆਦਾ ਕਿਸਾਨ ਵੋਟ ਹੈ। ਤਾਂ ਪਿੱਛੇ ਜਿਹੇ ਜੋ BJP ਦੀ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਪ੍ਰਤੀ ਜਿਸ ਤਰੀਕੇ ਦਾ ਰਵੱਈਆ ਅਪਣਾਇਆ ਸੀ, ਉਸ ਤੋਂ ਬਾਅਦ ਤਾਂ ਹੋਰ ਵੀ BJP ਦਾ ਜਿਹੜਾ ਗ੍ਰਾਫ ਹੈ ਉਹ ਪਿੰਡ ਲੈਵਲ ਤੇ ਕਾਫੀ ਡਿੱਗਿਆ। ਪਹਿਲਾਂ ਆਪਾਂ ਸਭ ਜਾਣਦੇ ਹੀ ਹਾਂ ਕਿ ਇਹ ਪੰਜਾਬ ਦੀ ਰਵਾਇਤੀ ਪਾਰਟੀ ਅਕਾਲੀ ਦਲ ਬਾਦਲ ਨਾਲ ਇਹਨਾਂ ਦਾ ਅਲਾਇੰਸ ਸੀ, ਤਾਂ ਕੁਝ ਸੀਟਾਂ ਤੇ ਇਹਨਾਂ ਨੂੰ ਜਿਹੜੀ ਹੈ ਉਹ ਉਸ ਗਠਬੰਧਨ ਦੇ ਤੌਰ ਤੇ ਜਿੱਤ ਪ੍ਰਾਪਤ ਹੋ ਜਾਂਦੀ ਸੀ। ਵਜ਼ੀਰੀਆਂ ਵੀ ਇਹਨਾਂ ਦੇ ਜਿਹੜੇ ਮੰਤਰੀ ਸਨ ਉਹ ਇਸ ਚੋਂ ਲੈ ਲੈਂਦੇ ਸੀਗੇ। ਪਰ ਹੁਣ ਕੀ ਹੋ ਰਿਹਾ ਕਿ ਪੰਜਾਬ ਦੇ ਵਿੱਚ BJP ਨੂੰ ਜਿਹੜਾ ਆਪਣੇ ਲੈਵਲ ਤੇ ਇਕੱਲੇ ਆਪਣੇ ਦਮਖਮ ਤੇ ਕੋਈ ਵੀ ਜਿਹੜੀ ਚੋਣ ਹੈ ਉਹ ਜਿੱਤਣ ਦੇ ਵਿੱਚ ਨੈਚੁਰਲੀ ਗੱਲ ਹੈ ਕਿ ਮੁਸ਼ਕਲ ਆਏਗੀ। ਔਰ ਜ਼ਿਕਰਯੋਗ ਹੈ ਕਿ ਪ੍ਰੇਮ ਸਿੰਘ ਜਿਹੜਾ ਚੰਦੂਮਾਜਰਾ ਨੇ, ਉਹ ਹਾਲ ਹੀ ਦੇ ਵਿੱਚ ਦਿੱਲੀ ਦੇ ਵਿੱਚ ਦਿੱਲੀ ਸਰਕਾਰ ਦੇ ਇਸ ਵਕਤ ਜਿਹੜੇ ਕੈਬਨਿਟ ਮੰਤਰੀ ਨੇ ਮਨਜਿੰਦਰ ਸਿੰਘ ਸਿਰਸਾ, ਹਾਲਾਂਕਿ ਉਹਨਾਂ ਦਾ ਪਿਛੋਕੜ ਵੀ ਅਕਾਲੀ ਦਲ ਦਾ ਹੈ, ਉਹ ਉਹਨਾਂ ਨੂੰ ਉੱਥੇ ਦਿੱਲੀ ਦੇ ਵਿੱਚ ਜਿਹੜੇ ਨੇ ਮਿਲੇ ਨੇ। ਔਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਇਸ ਮੀਟਿੰਗ ਨੂੰ ਲੈ ਕੇ ਬਹੁਤ ਸਾਰੀਆਂ ਜਿਹੜੀਆਂ ਚਰਚਾਵਾਂ, ਉਹਨਾਂ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ ਕਿ ਹੁਣ ਜਿਹੜੇ ਪ੍ਰੋਫੈਸਰ Prem Singh Chandumajra ਨੇ ਉਹ BJP join ਕਰਨ ਜਾ ਰਹੇ ਨੇ। ਹਾਲਾਂਕਿ ਉਹਨਾਂ ਦੇ ਜਿਹੜੇ ਬੇਟੇ ਨੇ, ਉਹਨਾਂ ਨੇ ਇੱਕ ਦੋ ਦਿਨ ਪਹਿਲਾਂ ਜਿਵੇਂ ਸੁਖਬੀਰ ਸਿੰਘ ਬਾਦਲ ਨਾਲ ਜਿਹੜੀ ਹੈ ਮੁਲਾਕਾਤ ਕੀਤੀ ਹੈ। ਹੁਣ ਅੰਦਾਜ਼ੇ ਇਹ ਵੀ ਲਗਾਏ ਜਾ ਰਹੇ ਨੇ ਕਿ ਕਿਤੇ ਇਹ ਉਹ ਭੂਮਿਕਾ ਤਾਂ ਨਹੀਂ ਨਿਭਾਉਣਗੇ ਕਿ ਜਿਹੜਾ ਲੋਕਾਂ ਦੇ ਮਨ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਉੱਪਰ ਚੱਲ ਰਿਹਾ ਸੀ ਕਿ BJP ਤੇ ਅਕਾਲੀ ਦਲ ਜਿਹੜਾ ਹੈ ਦੁਬਾਰਾ ਗੱਠਜੋੜ ਹੋ ਸਕਦਾ ਹੈ ਪੰਜਾਬ ਦੇ ਵਿੱਚ, ਕਿਉਂਕਿ ਸ਼ੁਰੂਆਤੀ ਦੌਰ ਤੇ ਜਦੋਂ ਵੱਡੇ ਲੀਡਰ ਜਿਹੜੇ ਕਾਂਗਰਸ ਦੇ ਉਹ BJP ਦੇ ਵਿੱਚ ਸ਼ਾਮਲ ਹੋਏ ਸਨ, ਜਿਨ੍ਹਾਂ ਦੇ ਵਿੱਚ ਸੁਨੀਲ ਜਾਖੜ ਸੀ, ਜਾਂ ਜਿਵੇਂ ਕਿ BJP ਦੇ ਪਹਿਲਾਂ ਦੇ ਲੀਡਰ ਜਿਹੜੇ ਮੰਤਰੀ ਵੀ ਰਹਿ ਚੁੱਕੇ ਨੇ, ਉਹਨਾਂ ਨੇ ਵੀ ਇਹ ਗੱਲ ਕਹੀ ਸੀ ਕਿ BJP ਦਾ ਭਵਿੱਖ ਪੰਜਾਬ ਦੇ ਵਿੱਚ ਅਕਾਲੀ ਦਲ ਨਾਲ ਗੱਠਜੋੜ ਕਰਕੇ ਹੀ ਦੁਬਾਰਾ ਫਿਰ ਅੱਗੇ ਵਧਾਇਆ ਜਾ ਸਕਦਾ ਹੈ। ਤਾਂ ਉਹਨਾਂ ਦੇ ਬੇਟੇ ਨੇ ਹੁਣ ਜਿਹੜੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਲ ਜੋ ਮੁਲਾਕਾਤ ਕੀਤੀ ਹੈ, ਉਹਦੇ ਵੀ ਸਿਆਸੀ ਗਲਿਆਰਿਆਂ ਦੇ ਵਿੱਚ ਜਿਹੜੇ ਅਰਥ ਨੇ ਉਹ ਇਸ ਤਰੀਕੇ ਦੇ ਹੀ ਕੱਢੇ ਜਾ ਰਹੇ ਨੇ। ਪਰ ਕਹਿਣ ਵਾਲੇ ਇਹ ਵੀ ਕਹਿ ਰਹੇ ਨੇ ਕਿ ਜੇ ਦੁਬਾਰਾ ਇਹਨਾਂ ਨੇ ਅਕਾਲੀ ਦਲ ਦੇ ਵਿੱਚ ਆਉਣਾ ਹੀ ਸੀ ਤਾਂ ਫਿਰ ਇੰਨਾ ਜਿਹੜਾ ਪਰਪੰਚ ਜਿਹੜਾ ਇਹਨਾਂ ਨੇ ਪਹਿਲੋਂ ਕੀਤਾ ਕਿ ਸੁਖਬੀਰ ਬਾਦਲ ਦੇ ਖਿਲਾਫ ਵੀ ਚੱਲੇ, ਫਿਰ ਅਕਾਲ ਤਖਤ ਤੋਂ ਜੋ ਕੁਝ ਹੋਇਆ ਆਪਾਂ ਜਾਣਦੇ ਹਾਂ, 2 ਦਸੰਬਰ ਨੂੰ ਉੱਥੋਂ ਸੁਖਬੀਰ ਬਾਦਲ ਤਨਖਾਹੀਆ ਕਰਾਰ ਵੀ ਦਿੱਤੇ ਗਏ। ਬਾਅਦ ਦੇ ਵਿੱਚ ਅਜੇ ਤੱਕ ਵੀ ਇਹ ਚਰਚਾਵਾਂ ਜਾਰੀ ਸਨ ਕਿ ਜਿੰਨੇ ਅਕਾਲੀ ਲੀਡਰ ਪਾਰਟੀ ਛੱਡ ਗਏ ਨੇ, ਉਹਨਾਂ ਦਾ ਇੱਕੋ ਹੀ ਇਹੀ ਮਤਲਬ ਸੀ ਕਿ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਦਾ ਅਹੁਦਾ ਛੱਡਣ। ਤਾਂ ਇਸ ਜਿਹੜੀ ਮੀਟਿੰਗ ਹੈ, ਇਹਨੂੰ ਬਹੁਤ ਸਾਰੇ ਪੱਖਾਂ ਤੋਂ ਇਸ ਤਰੀਕੇ ਨਾਲ ਹੀ ਦੇਖਿਆ ਜਾ ਰਿਹਾ ਹੈ ਕਿ ਜਿਹੜੇ ਚੰਦੂਮਾਜਰਾ ਨੇ ਹੁਣ ਹੋ ਸਕਦਾ ਉਹ BJP ਦੇ ਵਿੱਚ ਚਲੇ ਜਾਣ। ਹਾਲਾਂਕਿ ਇਹਦੀ ਜਿਹੜੀ ਮੀਡੀਆ ਦੇ ਵਿੱਚ ਚੰਦੂਮਾਜਰਾ ਨੇ ਸਫਾਈ ਇਹ ਦਿੱਤੀ ਹੈ ਕਿ ਮੈਂ ਮਨਜਿੰਦਰ ਸਿੰਘ ਸਿਰਸਾ ਨੂੰ ਇਸ ਕਰਕੇ ਮਿਲਿਆ ਹਾਂ ਕਿ ਮੇਰੇ ਇੱਕ ਮਿੱਤਰ ਦਾ ਕੋਈ ਲਘੂ ਉਦਯੋਗ ਦੇ ਸਬੰਧ ਦੇ ਵਿੱਚ ਦਿੱਲੀ ਦੇ ਵਿੱਚ ਕੋਈ ਕੰਮ ਸੀ, ਤਾਂ ਉਹਨਾਂ ਨੇ ਮੈਨੂੰ ਮਨਜਿੰਦਰ ਸਿੰਘ ਸਿਰਸਾ ਨਾਲ ਮੁਲਾਕਾਤ ਕਰਨ ਲਈ ਕਿਹਾ ਸੀ। ਪਰ ਬੇਸ਼ੱਕ ਇਹ ਸਫਾਈ ਪ੍ਰੋਫੈਸਰ Prem Singh Chandumajra ਨੇ ਦਿੱਤੀ ਹੈ, ਪਰ ਜਿਹੜੀਆਂ ਪੰਜਾਬ ਦੀਆਂ ਰਵਾਇਤੀ ਪਾਰਟੀਆਂ ਨੇ, ਆਮ ਆਦਮੀ ਪਾਰਟੀ ਤੇ ਕਾਂਗਰਸ, ਉਹ ਇਸ ਐਂਗਲ ਤੋਂ ਨਹੀਂ ਦੇਖ ਰਹੀਆਂ ਕਿ ਇਹ ਸਿਰਫ ਇਸ ਕਰਕੇ ਮਿਲੇ ਨੇ ਆਪਣੇ ਮਿੱਤਰ ਦੇ ਲਈ। ਉਹ ਇਹੀ ਦੇਖ ਰਹੇ ਨੇ ਕਿ ਪਹਿਲਾਂ ਵੀ ਬਹੁਤ ਸਾਰੇ ਜਿਹੜੇ ਲੀਡਰ ਨੇ ਉਹ ਜਦੋਂ ਮਿਲ ਕੇ ਆਉਂਦੇ ਰਹੇ ਨੇ ਦਿੱਲੀ ਦੇ ਵਿੱਚ ਔਰ ਉਸ ਤੋਂ 2 ਜਾਂ 4 ਦਿਨਾਂ ਬਾਅਦ ਉਹਨਾਂ ਦਾ ਜਿਹੜਾ ਹੈ ਉਹ ਐਲਾਨ ਹੋ ਜਾਂਦਾ ਸੀ ਕਿ ਉਹ BJP ਦੇ ਵਿੱਚ ਚਲੇ ਗਏ ਨੇ, ਕਿਉਂਕਿ ਬਹੁਤ ਸਾਰੀਆਂ ਕੁਛ ਨਾ ਕੁਛ ਕੰਡੀਸ਼ਨਸ ਹੁੰਦੀਆਂ ਨੇ ਜਿਹੜੀਆਂ ਇਹ ਪਹਿਲਾਂ ਦੱਸ ਕੇ ਆਉਂਦੇ ਨੇ ਕਿ ਅਸੀਂ ਆਹ ਚੀਜ਼ ਲੈ ਕੇ ਫਿਰ ਤੁਹਾਡੀ ਪਾਰਟੀ ਦੇ ਵਿੱਚ ਆਵਾਂਗੇ। ਜਦੋਂ ਉਹ ਪਾਰਟੀ ਮਨਜ਼ੂਰ ਕਰ ਲੈਂਦੀ ਹੈ ਤਾਂ ਫਿਰ ਆਪਾਂ ਦੇਖਿਆ ਕਿ ਪੁਰਾਣੇ ਲੀਡਰ ਉਹਦੇ ਵਿੱਚ ਚਲੇ ਜਾਂਦੇ ਨੇ, ਚਾਹੇ ਉਹ ਸੁਨੀਲ ਜਾਖੜ ਹੋਣ ਜਾਂ ਕੈਪਟਨ ਅਮਰਿੰਦਰ ਸਿੰਘ ਹੋਣ। ਇਸ ਮੀਟਿੰਗ ਦੇ ਸਬੰਧ ਦੇ ਵਿੱਚ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਹੁੰਦਾ, ਇਹ ਦੇਖਣ ਦਾ ਵਿਸ਼ਾ ਹੈ। ਧੰਨਵਾਦ।